ਸਤਿ ਸ੍ਰੀ ਅਕਾਲ ਜੀ ਪੂਰੇ ਪੰਜਾਬ ਵਾਸੀਆਂ ਨੂੰ। ਮੈਂ SATNAM SINGH ਇਸ ਵੇਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਉੱਘੇ ਸਮਾਜ ਸੇਵੀ ਮਹਿਲਾ ਬੀਬੀ ਵੀਰਪਾਲ ਕੌਰ ਅਤੇ ਇਹਨਾਂ ਦਾ ਜਿਹੜਾ ਸਾਰਾ ਹੈਗਾ ਹੈ ਸਮਾਜ ਸੇਵੀ ਕੰਮਾਂ ਦੇ ਵਿੱਚ ਭਾਗ ਲੈਣ ਵਾਲਾ ਕਾਫਲਾ ਉੱਥੇ ਮੌਜੂਦ ਆ। ਤੇ ਹਰ ਤਰ੍ਹਾਂ ਜਿਸ ਤਰ੍ਹਾਂ ਦੀ ਤੁਹਾਨੂੰ ਪਤਾ ਹੈ ਕਿ ਅਸੀਂ ਆਪਣੇ ਚੈਨਲ ਤੋਂ ਵੰਨਗੀ ਜਾਂ ਜ਼ਰੂਰਤ ਮੁਤਾਬਕ ਜਿਹੜੀਆਂ ਘਟਨਾਵਾਂ ਵਾਪਰਦੀਆਂ ਜਾਂ ਅਕਸਰ ਗੱਲਾਂ ਹੁੰਦੀਆਂ ਜਾਂ ਜਿਨ੍ਹਾਂ ਦੀ ਕਰਨ ਦੀ ਲੋੜ ਆ, ਉਹਨਾਂ ਨੂੰ ਲੈ ਕੇ ਆਉਂਦੇ ਰਹਿੰਦੇ ਆ। ਇਸ ਵਾਸਤੇ ਅੱਜ ਵੀ ਅਸੀਂ ਇਸ ਵਾਸਤੇ ਹੀ ਇਹਨਾਂ ਦੇ ਗ੍ਰਹਿ ਵਿਖੇ ਪੁੱਜੇ ਸੀ ਕਿ ਜਿਸ ਤਰ੍ਹਾਂ ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟਿਆ ਹੈ ਤੇ ਉਹਦੇ ਬਾਰੇ 'ਚ ਕੋਈ ਨਾ ਕੋਈ ਜਿਹੜੀਆਂ ਇਹਨਾਂ ਦੇ ਵਿਚਾਰ ਵਟਾਂਦਰਾ ਉਹ ਲੈਣਾ ਜ਼ਰੂਰੀ ਆ, ਕਿਉਂਕਿ ਹਰ ਜਗ੍ਹਾ ਤੇ ਸਾਡੀ ਗੁਰਬਾਣੀ ਦੇ ਵਿੱਚ ਵੀ ਇਹ ਮਹਿਲਾਵਾਂ ਜਿਹੜੀਆਂ ਹੈਗੀਆਂ, ਸਾਡੀਆਂ ਮਾਵਾਂ ਮਾਤਾਵਾਂ ਜਿਹੜੀਆਂ, ਇਹਨਾਂ ਨੂੰ ਅਹਿਮ ਸਥਾਨ ਦਿੱਤਾ ਹੈ। ਤੇ ਇਸ ਕਰਕੇ ਹਰ ਜਗ੍ਹਾ ਤੇ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਜ਼ਰੂਰੀ ਆ, ਹਰ ਰਾਏ ਜਿਹੜੀ ਇਹਨਾਂ ਦੀ ਲੈਣੀ ਜ਼ਰੂਰੀ ਆ ਤੇ ਵਿਚਾਰ ਜਾਣਨੇ ਜ਼ਰੂਰੀ ਆ। ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟੇ ਆ ਪੰਚਾਇਤੀ।
ਹਾਂਜੀ।
ਤੇ ਲੋਕ ਜਿਹੜੇ ਆ ਉਹ ਕਾਗਜ਼ ਪੱਤਰ ਜਿਹੜੀ ਪ੍ਰਕਿਰਿਆ ਉਹ ਪੂਰੀ ਕਰਕੇ ਹੁਣ ਪਿੰਡਾਂ ਦੇ ਵਿੱਚ ਰਾਤ ਨੂੰ ਜਾਂ ਦਿਨੇ ਜਾਂ ਉਹ ਆਪਣੀਆਂ ਵੋਟਾਂ ਪੱਕੀਆਂ ਕਰਨ ਵਾਸਤੇ, ਜਿੱਤਣ ਵਾਸਤੇ ਫਿਰਦੇ ਆ।
ਹਾਂਜੀ। ਜੀ। ਹਾਂਜੀ।
ਅੱਛਾ, ਉੱਥੇ ਕੀ ਕੁਛ ਚੱਲਦਾ ਪਿਆ ਹੈ ਵੀ ਕੋਈ ਨਸ਼ਿਆਂ ਦਾ ਜਿਹੜਾ ਸੇਵਨ ਆ ਉਹ ਵੀ ਕਰਵਾ ਰਹੇ ਆ, ਸ਼ਰਾਬਾਂ ਵੀ ਦਿੰਦੇ ਆ, ਜਿੰਨੀ ਕੁ ਕੋਈ ਜਿਸ ਤਰ੍ਹਾਂ ਦੀ ਚਾਹਨਾ ਰੱਖਦਾ ਹੈ।
ਹਾਂਜੀ।
ਤੇ ਤੁਸੀਂ ਸਮਾਜ ਸੇਵੀ ਹੋਣ ਦੇ ਨਾਤੇ ਇੱਕ ਮਹਿਲਾ ਵੀ ਇੱਕ ਸਰੀਰ ਸਮਾਜ ਦਾ ਅੰਗ ਆ, ਦੁਨੀਆ ਨੂੰ ਅੱਗੇ ਵਧਾਉਣ ਵਾਸਤੇ ਸਮਾਜ ਨੂੰ।
ਹਾਂਜੀ।
ਤੁਸੀਂ ਜਿਹੜੀ ਇਸ ਤਰ੍ਹਾਂ ਦੀ ਇਹ ਸਿਸਟਮ ਚੱਲ ਰਿਹਾ ਉਹਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਕੀ ਸੁਝਾਅ ਹੈ? ਕੈਂਡੀਡੇਟ ਮੈਂਬਰ ਪੰਚ ਬਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਜਿਹੜੇ ਵੋਟਰ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਪਹਿਲਾਂ ਤਾਂ ਜੀ ਆਇਆਂ ਨੂੰ ਤੁਹਾਨੂੰ ਮੈਂ ਆਖਦੀ ਹਾਂ। ਦੂਜੀ ਗੱਲ ਇਹ ਆ, ਆਪਾਂ ਜਿੱਦਣ ਦੀਆਂ ਵੋਟਾਂ ਸ਼ੁਰੂ ਹੋਈਆਂ ਨੇ ਉਦਣ ਦਾ ਕਿੰਨਾ ਕੁਛ ਆਪਾਂ ਸੁਣੀ ਜਾਂਦੇ, ਅੱਜ ਇੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ।
ਜੀ।
ਆਪਣਾ ਸੋਚੀਏ ਤਾਂ ਆਪਣਾ ਪੰਜਾਬ ਤਾਂ ਅੱਗੇ ਹੀ ਬਹੁਤ ਪਿੱਛੇ ਜਾ ਰਿਹਾ।
ਓਕੇ।
ਆਪਣੇ ਬੱਚਿਆਂ ਦੀ ਗਿਣਤੀ ਘਟ ਰਹੀ ਆ, ਆਪਣੇ ਬੱਚੇ ਕਿੰਨੇ ਨਸ਼ਾ ਖਾ ਖਾ ਕੇ ਮਰ ਚੁੱਕੇ ਆ। ਕੋਈ ਉਹਨਾਂ ਦਾ ਮੁੱਦਾ ਤਾਂ ਕੋਈ ਵੀ ਨਹੀਂ ਉਠਾਉਂਦੀ, ਸਰਕਾਰਾਂ ਨੇ ਤਾਂ ਉਠਾਉਣਾ ਹੀ ਕੀ ਆ।
ਉਠਾਉਣਾ ਹੀ ਕੀ।
ਪਰ ਆਪਾਂ ਨੂੰ ਪੰਜਾਬ 'ਚ ਵੋਟਾਂ ਦਾ ਜਿੰਨਾ ਚਾਅ ਚੜ੍ਹਿਆ ਪਿਆ, ਜੇ ਕਿਤੇ ਓਨਾ ਆਪਾਂ ਦੁੱਖ ਮਨਾ ਕੇ ਇਹ ਨਸ਼ੇ ਨੂੰ ਦੂਰ ਕਰੀਏ, ਨਸ਼ੇ ਦੀ ਵਾਸਤੇ ਆਪਾਂ ਕੋਈ ਮੁਹਿੰਮ ਇਹੋ ਜਿਹੀ ਚਲਾਈ ਜਾਵੇ ਜਿਹਦੇ ਕਾਰਨ ਕੋਈ ਬੱਚਿਆਂ ਦੀਆਂ ਜ਼ਿੰਦਗੀਆਂ ਬਚ ਜਾਣ।
ਦੂਸਰੀ ਗੱਲ ਇਹ ਜਿਹੜਾ ਹੁਣ ਵੋਟਾਂ 'ਚ ਇੰਨਾ ਉੱਥੇ ਕਾਗਜ਼ ਪਾੜ ਤੇ ਉੱਥੇ ਲੜਾਈ ਝਗੜੇ ਹੋ ਗਏ, ਜੀ, ਜੀ। ਕਿੰਨਾ ਕੁਛ ਆ, ਕਿਸੇ ਸਰਕਾਰ ਨੇ ਨਹੀਂ ਪੁੱਛਣਾ ਗਾ ਵੀ ਤੁਹਾਡੇ ਨਾਲ ਕੀ ਹੋਇਆ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ, 5 ਸਾਲ ਆ, ਪਿੰਡਾਂ ਦੇ ਵਿੱਚ ਇੰਨੇ ਵਿਰੋਧ ਹੋਏ ਨੇ, ਇੰਨੀਆਂ ਦੁਸ਼ਮਣੀਆਂ ਪਈਆਂ, ਲੜਾਈਆਂ ਪਈਆਂ, ਆਪਾਂ ਰੋਜ਼ ਡੇਲੀ ਵੇਖਦੇ ਆ। ਉਹਨਾਂ ਦਾ ਜਿਹੜਾ ਅਸਰ ਏ ਉਹ ਗਾਂਹ ਪੀੜ੍ਹੀਆਂ ਤੱਕ ਜਾਂਦਾ, ਜੇ ਕੋਈ ਸੋਚੇ ਤਾਂ। ਜੀ। ਬਹੁਤ ਅਸਰ ਮਾੜਾ ਗਾਂਹ ਬੱਚਿਆਂ ਤੇ, ਫਲਾਨੇ ਵੇਲੇ ਤੇਰਾ ਪਿਓ ਸਰਪੰਚ ਬਣਿਆ ਸੀ, ਮੈਨੂੰ ਆਹ ਕਿਹਾ ਸੀ, ਉਹ ਕਿਹਾ, ਸਾਰੇ ਪੰਜਾਬ ਨੂੰ ਪਤਾ, ਸਾਰੇ ਲੋਕਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੈ ਜੀ। ਵੀ ਇਹ ਲਾਈਨਾਂ ਜਿਹੜੀਆਂ ਨੇ ਕਈ ਦਿਨ ਕੋਈ ਸਾਡੇ ਵੀ ਕਈ ਪਰਿਵਾਰਾਂ 'ਚ ਇਸ ਤਰ੍ਹਾਂ ਸਰਪੰਚੀ ਦੀਆਂ ਲਾਈਨਾਂ ਤੁਰੀਆਂ ਆਉਂਦੀਆਂ, ਅਜੇ ਤੱਕ ਤੁਰੀਆਂ ਆਉਂਦੀਆਂ। ਫਲਾਨੇ ਨੇ ਇੰਨੇ 40 ਸਾਲ ਸਰਪੰਚੀ ਕੀਤੀ ਸੀ, ਮੈਂ ਓਨੀ ਕਰਨੀ ਹੈ, ਜਿਦਾ ਜਦਾਈ। ਹਾਂਜੀ, ਆਪਾਂ ਤਾਂ ਇਹ ਪੰਜਾਬ ਵਾਸੀਆਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਤੁਸੀਂ ਬਣਨਾ ਹੈ ਤੇ ਸਰਬਸੰਮਤੀ ਨਾਲ ਬਣੋ। ਦੂਜੀ ਗੱਲ ਇਹ ਪਿੰਡਾਂ ਦੇ ਵਿੱਚ ਤੁਸੀਂ ਨਸ਼ੇ ਦਾ ਕਰੋ। ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਰੋਂਦੀਆਂ ਦਿਨ ਰਾਤ ਜਦੋਂ ਆਣ ਕੇ ਬੰਦੇ, ਹੁਣ ਵੀ ਡੰਡੇ ਤਾਂ ਖੜਕਦੇ ਹੋਣਗੇ। ਹਾਂਜੀ। ਜਦੋਂ ਅਗਲੇ ਵੋਟਾਂ ਵਾਲਿਆਂ ਕੋਲੋਂ ਸ਼ਰਾਬਾਂ ਪੀ ਕੇ ਆਉਂਦੇ ਆ, ਹਾਂਜੀ। ਕੋਈ ਬੰਦਾ ਨਹੀਂ, 100 'ਚ ਇੱਕ ਹੋਊਗਾ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਗੇ ਵੀ ਘਰੇ ਆਣ ਕੇ ਲੜਾਈਆਂ ਝਗੜੇ ਕਿਉਂ ਨਹੀਂ ਕਰਦੇ ਗੇ, ਆਪਣੇ ਸਾਹਮਣੇ ਕਰਦੇ ਆ। ਹਾਂਜੀ। ਪਰ ਉਹਨਾਂ ਪਰਿਵਾਰਾਂ ਤੇ ਕੀ ਬੀਤਦੀ ਹੈ। ਇਹ ਤਾਂ ਸਰਪੰਚ ਚਲੋ ਬਣ ਜਾਣਗੇ ਕੋਈ ਚਾਰ ਦਿਨ ਖਵਾ ਪਿਆ ਕੇ, ਬਾਅਦ 'ਚ ਕਿਸੇ ਨੇ ਕੰਮ ਨਹੀਂ ਆਉਣਾ ਗਾ। ਨਾ ਤਾਂ ਕਿਸੇ ਪਾਰਟੀ ਨੇ ਪੁੱਛਣਾ, ਨਾ ਕਿਸੇ ਸਰਪੰਚ ਨੇ ਪੁੱਛਣਾ। ਸਾਡੀ ਬੇਨਤੀ ਇਹ ਆ, ਅਸੀਂ ਤਾਂ ਇਹ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਉਹ ਬੰਦਾ ਚੁਣੋ ਜਿਹੜਾ ਵਧੀਆ ਕੋਈ ਗੱਲ ਕਰਨ ਵਾਲਾ ਹੋਵੇ, ਕੋਈ ਜੁਰਤ ਵਾਲਾ ਹੋਵੇ, ਕੋਈ ਨਸ਼ੇ ਦਾ ਕੰਟਰੋਲ ਕਰੇ, ਆਖੇ ਮੈਂ ਆਪਦਾ ਪਿੰਡ ਜਿਹੜਾ, ਮੈਂ ਆਪਦਾ ਪਿੰਡ ਦਾ ਸੁਧਾਰ ਕਰਨਾ, ਮੈਂ ਨਸ਼ਾ ਨਹੀਂ ਵੜਨ ਦੇਣਾ। ਪਰ ਇਹਦੇ 'ਚ ਇੱਕ ਗੱਲ ਹੋਰ ਵੀ ਹੈ, ਜੇ ਪਿੰਡ ਵਾਲੇ ਵੀ ਨਾਲ ਸਾਥ ਦੇਣ ਵੀ ਚਲੋ ਅਸੀਂ ਸਰਪੰਚ ਚੁਣਾਂਗੇ ਵੀ ਅਸੀਂ ਵੀ ਤੁਹਾਡੇ ਨਾਲ ਖੜ੍ਹੇ ਆ। ਹਾਂਜੀ। ਕੋਈ ਅੱਧੇ ਨਾ ਜਾਂ ਨਾ ਉਹਨਾਂ ਦੇ ਰਲਣਗੇ, ਕੁਛ ਤਾਂ ਬੰਦੇ ਉਹਨਾਂ ਦੇ ਨਾਲ ਜੁੜਨਗੇ ਜਿਹੜੇ ਨਸ਼ੇ ਦੇ ਖਿਲਾਫ ਚੱਲਦੇ ਆ। ਹਾਂਜੀ, ਹਾਂਜੀ। ਤੇ ਤੁਸੀਂ ਆਪ ਹੀ ਸੋਚੋ ਵੀ ਕਿੰਨਾ ਪ੍ਰਭਾਵ ਪਊਗਾ, ਕਿੰਨਾ ਅਸਰ ਪਊਗਾ। ਜਿਹੜੀਆਂ ਮੇਰੀਆਂ ਭੈਣਾਂ ਹੁਣ ਅੱਗੇ ਪਿੱਛੇ ਅਸੀਂ ਵੀ ਲੇਡੀਜ਼ ਆ ਜਾਂ ਕੁਛ ਵੀ ਆ, ਅਸੀਂ ਜਾਂਦੀਆਂ, ਸਾਨੂੰ ਆਹ ਕੰਮ ਹੁੰਦੇ ਆ, ਥਾਣਿਆਂ 'ਚ ਜਾਂਦੇ ਆ, ਕਚਹਿਰੀਆਂ 'ਚ ਜਾਂਦੇ, ਕੁਛ ਵੀ ਅਸੀਂ ਕਿਸੇ ਧਰਨੇ ਲਾਉਣੇ ਆ, ਪਰ ਜੇ ਕਿਤੇ ਹੁਣ ਵੀ ਇਹ ਵੋਟਾਂ ਵੇਲੇ ਵੀ ਇਹ ਬੀਬੀਆਂ ਉੱਠ ਕੇ ਤੇ ਆਪਦਾ ਮੁੱਦਾ ਉਠਾਉਣ ਵੀ ਭਾਈ ਸਾਨੂੰ ਨਸ਼ੇ ਤੋਂ ਬਚਾਉਣਾ ਚਾਹੀਦਾ, ਅਸੀਂ ਸਰਪੰਚ ਉਹ ਚੁਣਾਂਗੇ। ਸੁਣਵਾਈ ਤਾਂ ਬੀਬੀਆਂ ਦੀ ਵੀ ਹੋਣੀ ਆ, ਪਰ ਇਹ ਕੋਈ ਅੱਗੇ ਨਹੀਂ ਆ ਰਿਹਾ ਗਾ। ਸਭ ਪਤਾ ਨਹੀਂ ਕੀ ਗੱਲ ਏ, ਕੋਈ ਬੀਬੀ ਨਹੀਂ ਅੱਗੇ ਆ ਰਹੀ ਗੀ। ਉਹ ਵੀ ਤਾਂ ਬੀਬੀ ਆ, ਉਹ ਵੀ ਤਾਂ ਆਪਣੀ ਮਾਈ ਭਾਗੋ ਸੀ, ਜਿਨ੍ਹਾਂ ਨੇ ਵੇਖ ਲਓ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ। ਆਪਣੇ ਜੋ ਕੋਈ ਮੇਰੀ ਤਾਂ ਇਹ ਬੇਨਤੀ ਆ ਵੀ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ ਚੁੱਪ ਕਰਕੇ, ਜਿਨ੍ਹਾਂ ਦੇ ਪੁੱਤ ਮਰੇ ਆ, ਵਿਚਾਰੀਆਂ ਤੜਫਦੀਆਂ ਨੇ, ਪਰ ਉਹਨਾਂ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਅੱਗੇ ਆ ਕੇ ਆਪਦਾ ਦੁੱਖ ਦੱਸਣਾ। ਕੱਲ੍ਹ ਮੈਂ ਇੱਕ ਵੀਡੀਓ ਸੁਣੀ ਆ ਵੀ ਉਹਨੇ ਆਪਦੀ ਕੁੜੀ ਦੇ ਕਰਕੇ ਕਹੀ ਆ ਵਿਚਾਰੀ ਨੇ, ਦੁੱਖ ਭਰੀ ਕਹਾਣੀ ਸੀ ਉਹਦੀ। ਪਰ ਉਸ ਗੱਲ ਤਰ੍ਹਾਂ ਆਪਾਂ ਸਗੋਂ ਦੱਸੀਏ ਵੀ ਅਸੀਂ ਦੁਖੀ ਆ, ਮੇਰਾ ਪੁੱਤ ਮਰਿਆ, ਜਿਹੜੀ ਵੀ ਜਿਹਦਾ ਵੀ ਪੁੱਤ ਨਸ਼ਾ ਖਾ ਕੇ ਮਰਿਆ, ਉਹ ਹੀ ਕਹਵੇ ਵੀ ਮੇਰਾ ਤਾਂ ਐਂ ਪੁੱਤ ਮਰਿਆ, ਮੇਰਾ ਐਂ ਮਰਿਆ, ਸਾਡੇ ਪਿੰਡਾਂ 'ਚ ਨਸ਼ਾ ਨਹੀਂ ਵੰਡਣਾ ਚਾਹੀਦਾ। ਹੁਣ ਸੁਣੀ ਜਾਂਦੇ ਆ ਫਲਾਣੀ ਥਾਂ ਨਸ਼ਾ ਹੋਇਆ ਜਾਂ ਢਿਮਕੇ ਥਾਂ ਨਸ਼ੇ। ਆਪਾਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਜੇ ਬਣਨਾ ਹੈ ਸਰਬਸੰਮਤੀ ਨਾਲ ਬਣੋ, ਚੰਗਾ ਮੁੱਦਾ ਉਠਾਓ। ਪਿੰਡਾਂ 'ਚ ਕੀ ਆ, ਅੱਗੇ ਵੀ ਗਲੀਆਂ ਬਣੀਆਂ, ਹੁਣ ਵੀ ਬਣ ਜਾਣੀਆਂ। ਸਿਰਫ ਮੇਨ ਚੀਜ਼ ਤਾਂ ਦੁੱਖ ਤਾਂ ਆਪਾਂ ਨੂੰ ਇਹ ਆ ਨਾ ਵੀ ਆਪਣੀ ਜਿਹੜੀ ਪੀੜ੍ਹੀ ਜਿਹੜੀ ਆ, ਉਹ ਨਸ਼ੇ 'ਚ ਗਰਕਦੀ ਜਾਂਦੀ, ਉਹਨਾਂ ਦੇ ਪੱਲੇ ਕੁਛ ਨਹੀਂ ਗਾ। ਗਾਂਹ ਆਪਣੇ ਪਰਿਵਾਰਾਂ ਤੇ ਨਹੀਂ, ਆਪਣਾ ਪੰਜਾਬ ਕਿੱਥੋਂ ਵਧੂਗਾ ਜਦੋਂ ਆਪਣੇ ਬੱਚਿਆਂ ਦੀ ਗਿਣਤੀ ਘਟੀ ਜਾਂਦੀ ਹੈ।
ਜਾਣੀ ਕਿ ਬੀਬੇ, ਤੁਹਾਡੇ ਕਹਿਣ ਦਾ ਇਹ ਮਕਸਦ ਹੈ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਮਹਿਲਾਵਾਂ ਹੈਗੀਆਂ, ਇਹਨਾਂ ਦੇ ਕਹਿਣ ਤੋਂ ਸੰਕੇਤ ਮਿਲਦਾ ਹੈ ਕਿ ਠੀਕ ਆ, ਵੋਟਾਂ ਆਈਆਂ, ਫਿਰ ਵੀ ਆਉਣਗੀਆਂ, ਲੰਘ ਜਾਣਗੀਆਂ, ਤੇ ਪਰ ਪੂਰਾ ਪੂਰਾ ਚੌਕਸ ਹੋ ਕੇ, ਪੂਰਾ ਗਰੁੱਪ ਬਣਾ ਕੇ ਜਿਹੜੇ ਪੰਚ ਸਰਪੰਚ ਜਿਹੜੇ ਚੋਣਾਂ ਦੀ ਤਿਆਰੀ ਦੇ ਵਿੱਚ ਨਸ਼ਾ ਵੰਡ ਕੇ ਲੋਕਾਂ ਦੇ ਘਰਾਂ 'ਚ ਕਲੇਸ਼ ਪਾਉਂਦੇ ਆ, ਘਰਾਂ ਦੇ ਵਿੱਚ ਜਿਹੜੀਆਂ ਉਹ ਮਕਾਲਾਂ ਖੜ੍ਹੀਆਂ ਹੁੰਦੀਆਂ, ਉਸ ਦਾ ਵਿਰੋਧ ਕਰਨ। ਬਹੁਤ ਚੰਗੀ ਗੱਲ ਆ ਕਿ ਕਿਉਂਕਿ ਹਰ ਜਗ੍ਹਾ ਇੱਕ ਬੰਦਾ ਨਹੀਂ ਹੋ ਸਕਦਾ। ਉਸ ਬੰਦੇ ਦਾ, ਉਹ ਸਮਾਜ ਸੇਵੀ ਵਿਅਕਤੀ ਦਾ ਜਾਂ ਮਹਿਲਾ ਦਾ ਇੱਕ ਮੈਸੇਜ ਆ ਜਿਹੜਾ, ਉਹਨੂੰ ਹੀ ਸਿਰ ਮੱਥੇ ਮੰਨ ਕੇ ਜਿਹੜਾ ਉਹ ਉੱਤੇ ਅਮਲ ਕੀਤਾ ਜਾਵੇ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਜਿਹਨੇ ਸਮਾਜ ਦਾ ਹਿੱਸਾ ਬਣਨਾ, ਅੰਗ ਬਣਨਾ, ਉਹਨੂੰ ਬਚਾਇਆ ਜਾਵੇ। ਉਹਨਾਂ ਦੇ ਕਹਿਣ ਮੁਤਾਬਕ ਵੋਟਾਂ ਜਿਹੜੀਆਂ ਹੈਗੀਆਂ, ਵੋਟਾਂ ਉੱਪਰੋਂ ਫੇਰ ਆਉਣ ਵਾਲੀਆਂ, ਤੇ ਇਸ ਵਾਸਤੇ ਜਿਹੜਾ ਨਵੀਂ ਪੀੜ੍ਹੀ ਤੇ ਬੱਚਿਆਂ ਨੂੰ ਬਚਾਉਣ ਵਾਸਤੇ ਜਿਹੜਾ ਇਹ ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਮਹਿਲਾਵਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ, ਜਿਹੜਾ ਪੰਚ ਸਰਪੰਚ ਜਿਹੜਾ ਸ਼ਾਮ ਨੂੰ ਜਾਂ ਕਿਸੇ ਸਮੇਂ ਵੀ ਇਹਨਾਂ ਵੋਟਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਨਸ਼ਾ, ਸ਼ਰਾਬ ਆਦਿ ਦੀ ਵਰਤੋਂ ਕਰਨ ਲਈ ਦਿੰਦਾ ਉਹਨਾਂ ਨੂੰ। ਅੱਛਾ ਮਾਤਾ ਜੀ, ਮੈਂ ਚਲਦੀ ਚਲਦੀ ਗੱਲ ਦੇ ਵਿੱਚ ਇਹ ਵੀ ਪੁੱਛਣਾ ਚਾਹੁੰਦਾ ਸੀ ਵੀ ਅੱਛਾ, ਕਈ ਦਫਾ ਤੇ ਹੁਣ ਸਰਕਾਰਾਂ ਜਿਹੜੀਆਂ ਹੈਗੀਆਂ, ਜਦੋਂ ਉਹਨਾਂ ਨੂੰ ਸ਼ਰੇਆਮ ਪਤਾ ਹੈ ਵੀ ਨਸ਼ੇ ਵੰਡੀਦੇ, ਉਹ ਕਰਦੇ ਆ, ਪਰ ਇਹ ਸਰਕਾਰਾਂ ਕਿਉਂ ਨਹੀਂ ਰੋਕਦੀਆਂ ਫਿਰ? ਉਹਨਾਂ ਨੂੰ ਪਤਾ ਹੈ ਵੀ ਨਸ਼ਾ ਵੰਡੀਦਾ, ਪੰਚਾਇਤਾਂ ਵਾਲੇ ਪੰਚ ਸਰਪੰਚ ਸਾਰੀ ਸ਼ਰਾਬ ਵਾਧੂ ਲਿਜਾ ਕੇ ਰੱਖੀ ਬੈਠੇ ਆ। ਵੀ ਇਹ ਫਿਰ ਇਹ ਵੀ ਆਪਾਂ ਲੋਕਾਂ ਨੂੰ ਦੱਸੀਏ ਵੀ ਇਹ ਜਿਹੜੀ ਸਰਕਾਰ ਕਿਉਂ ਨਹੀਂ ਗੀ ਰੋਕਦੀ ਇਸ ਤਰ੍ਹਾਂ?
ਉਹ ਸਰ ਜੀ, ਸਰਕਾਰਾਂ ਦਾ ਤਾਂ ਸਾਰਿਆਂ ਨੂੰ ਪਤਾ ਹੈ, ਆਪਾਂ ਨੂੰ ਕਿਹਨੂੰ ਨਹੀਂ ਪਤਾ? ਅਕਾਲੀਆਂ ਵੇਲੇ ਦਾ ਵੀ ਪਤਾ ਹੈ, ਕਾਂਗਰਸ ਵੇਲੇ ਦਾ ਵੀ ਪਤਾ ਹੈ। ਸਹੁੰਆਂ ਖਾ ਕੇ ਕਿਸੇ ਨੇ ਮੁੱਦਾ ਨਹੀਂ ਚੁੱਕਿਆ। ਹੁਣ ਭਗਵੰਤ ਮਾਨ ਸਾਹਿਬ ਜੀ ਦੇ ਅੱਗੇ ਲੋਕਾਂ ਨੇ ਬੜੀਆਂ ਬੇਨਤੀਆਂ ਰੱਖੀਆਂ ਸੀ, ਉਹਨੇ ਬੜਾ ਮੁੱਦਾ ਚੁੱਕਿਆ ਸੀ, ਮੈਂ 3 ਦਿਨ 'ਚ ਨਸ਼ਾ ਮੁਕਤ ਕਰ ਦੂੰਗਾ। ਇਹ ਗੱਲ ਕਿ ਜੇ ਅੱਗੇ ਅਕਾਲੀਆਂ ਵੇਲੇ ਨਸ਼ਾ ਵਾਧੂ ਸੀ, ਕਾਂਗਰਸ ਵਾਲੇ ਉਸ ਤੋਂ ਵੱਧ ਸੀ, ਹੁਣ ਸੋਚੀਏ ਤੇ ਹੁਣ ਉਸ ਤੋਂ ਵੀ ਜ਼ਿਆਦਾ ਵੱਧ ਚੁੱਕਾ। ਜਿਹੜੀਆਂ ਚੋਰੀਆਂ, ਡਾਕੇ, ਬੱਚੇ ਨਸ਼ੇ ਖਾ ਕੇ ਚੀਜ਼ਾਂ ਚੁੱਕਦੇ ਆ, ਆਹ ਨਸ਼ੇ ਦੇ ਕਾਰਨ ਆ, ਹੋਰ ਕੋਈ ਐਡਾ ਕਾਰਨ ਨਹੀਂ ਹੈਗਾ। ਪਰ ਇਹ ਸਰਕਾਰਾਂ ਰੋਕ ਨਹੀਂ ਰਹੀਆਂ ਗੀਆਂ। ਇਹਨਾਂ ਦਾ ਫਰਜ਼ ਬਣਦਾ ਸੀ ਰੋਕਣ ਦਾ, ਪੰਜਾਬ ਦੀ ਜ਼ਿੰਦਗੀ ਬਚਾਉਣ ਦਾ।
ਇਹ ਕਿਉਂ ਨਹੀਂ ਰੋਕਦੇ?
ਕਿ ਇਹਨਾਂ ਨੂੰ ਕੀ ਲੋੜ ਪਈ ਰੋਕਣ ਦੀ? ਇਹਨਾਂ ਦੇ ਬੱਚੇ ਸਹੀ ਸਲਾਮਤ ਨੇ, ਵਧੀਆ ਆਪਦੇ ਐਸ਼ ਕਰਦੇ ਆ। ਕਿਸੇ ਲੀਡਰ ਦਾ ਬੱਚਾ ਵੇਖਿਆ ਕਦੀ ਕੋਈ ਨਸ਼ਾ ਕਰਕੇ ਮਰਿਆ?
ਕਦੀ ਕਿਸੇ ਦਾ ਨਹੀਂ ਵੇਖਿਆ। ਆਪਣੇ ਗਰੀਬਾਂ ਦੇ ਬੱਚੇ ਮਰਦੇ ਆ, ਗਰੀਬਾਂ ਦੇ ਬੱਚੇ ਖਾਂਦੇ ਆ, ਘਰਾਂ ਦੇ ਘਰ ਰੁੜ੍ਹੀ ਜਾਂਦੇ ਆ। ਇੱਕ ਬੀਬੀ ਦੇ ਤਿੰਨ ਪੁੱਤ, ਤਿੰਨੇ ਨਸ਼ਾ ਕਰਕੇ ਮਰ ਗਏ। ਦੱਸੋ ਉਹ ਬੀਬੀ ਕਿੱਧਰ ਜਾਵੇ? ਇਹਨਾਂ ਨੇ ਰੋਕਣ ਦੀ ਕੋਈ, ਇਹਨਾਂ ਨੇ ਕੋਈ ਐਡਾ ਮੁੱਦਾ ਉਠਾਇਆ ਹੀ ਨਹੀਂ ਗਾ ਵੀ ਅਸੀਂ ਰੋਕੀਏ। ਨਸ਼ਾ ਕਿਵੇਂ ਨਹੀਂ ਰੁਕਦਾ ਜੇ ਰੋਕਣ ਵਾਲੀ ਸਰਕਾਰ ਹੋਵੇ ਤਾਂ? ਕਰੋਨਾ ਵੇਲੇ ਵੇਖੋ ਕਿੰਨਾ ਕੰਟਰੋਲ ਹੋ ਗਿਆ ਸੀ, ਲੋਕ ਬਾਹਰ ਨਹੀਂ ਸੀ ਨਿਕਲਦੇ, ਉਦੋਂ ਕਿਵੇਂ ਰੁਕਿਆ ਸੀ? ਜੀ। ਇੰਨਾ ਕੰਟਰੋਲ ਹੋਇਆ ਸੀ, ਜੇ ਸਰਕਾਰ ਵੀ ਆਪਦੀ ਆਈ ਤੇ ਆਈ ਸੀ ਜਾਂ ਕੁਛ ਵੀ ਸੀ, ਬੰਦਾ ਬਾਹਰ ਨਹੀਂ ਸੀ ਨਿਕਲਦਾ। ਹਾਂਜੀ। ਹੁਣ ਜਿਹੜੇ ਚੋਰ ਆ ਜਾਂ ਜਿਹੜੇ ਚਿੱਟੇ ਲੈਣ ਵਾਲੇ, ਜਿੱਥੇ ਮਰਜ਼ੀ ਵੇਖ ਲਓ, ਚਿੱਟਾ ਵਿਕਦਾ ਆਮ। ਹਾਂਜੀ। ਹੋਰ ਕੋਈ ਚੀਜ਼ ਨਹੀਂ ਮਿਲੂਗੀ, ਪਰ ਚਿੱਟਾ ਜਿੱਥੋਂ ਮਰਜ਼ੀ ਜਾ ਕੇ ਲੈ ਲਓ। ਮੈਂ ਤਾਂ ਇਹ ਵੀ ਅਪੀਲ ਕਰਦੀ ਆਪਦੇ ਸ਼ਹਿਰ ਵੀ, ਸਾਡੇ ਐਸਐਸਪੀ ਸਾਹਿਬ ਨੂੰ ਵੀ, ਸਾਰੇ ਅਫਸਰਾਂ ਨੂੰ, ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰਦੀ ਹਾਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਸਾਨੂੰ ਕੋਈ ਕਿਰਾਏ ਫ੍ਰੀ ਦਾ ਨਹੀਂ, ਕੋਈ ਸਾਨੂੰ ਹਜ਼ਾਰ ਹਜ਼ਾਰ ਦਾ ਨਹੀਂ ਹੈਗਾ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨਸ਼ਾ ਮੁਕਤ ਕਰ ਦਿਓ ਸਾਡਾ ਪੰਜਾਬ, ਸਾਡੇ ਬੱਚਿਆਂ ਦੀ ਗਿਣਤੀ ਵੱਧ ਜਾਏ, ਸਾਡੇ ਬੱਚੇ ਆਰਾਮ ਨਾਲ ਸੁੱਖ ਦੀ ਨੀਂਦ ਮਾਵਾਂ ਸੌਂ ਜਾਣ। ਮਾਵਾਂ ਤੁਸੀਂ ਦੇਖੋ ਨਾ, ਇੱਥੇ ਮੇਰੇ ਮੁਹੱਲੇ 'ਚ ਹੀ ਘਰ ਆ, ਦੋਵੇਂ ਬੱਚੇ ਦੋਵੇਂ ਨਸ਼ਾ ਕਰਦੇ, ਮਾਂ ਇਸ ਵਕਤ ਬਿਰਧ ਆਸ਼ਰਮ 'ਚ ਬੈਠੀ, ਮਾਂ ਦੂਜੇ ਬਿਰਧ ਆਸ਼ਰਮ 'ਚ।
ਠੀਕ ਹੈ।
ਦੋ ਪੁੱਤਾਂ ਦੀ ਮਾਂ ਹੋਵੇ, ਜਿਹਦਾ ਨਹੀਂ ਪੁੱਤ, ਉਹਨੇ ਤਾਂ ਕਹਿਤਾ ਮੇਰਾ ਹੈ ਨਹੀਂ। ਤੇ ਨਸ਼ਿਆਂ ਦੀ ਮਾਂ ਪੁੱਤਾਂ ਜਦੋਂ ਜਾ ਕੇ ਬਹਿੰਦੀਆਂ ਬਿਰਧ ਆਸ਼ਰਮ 'ਚ, ਦੱਸੋ ਉਹਨਾਂ ਦਾ ਮਾਵਾਂ ਦਾ ਦਿਲ ਕੀ ਆਂਹਦਾ? ਘਰੇ ਛੋਟੇ ਛੋਟੇ ਬੱਚੇ ਆ ਤੇ ਬੱਚਿਆਂ ਨੂੰ ਲੋਕ ਤਰਸਦੇ ਆ। ਪਰ ਇਹ ਸਰਕਾਰਾਂ ਇਸ ਕੰਮ ਤੇ ਤਾਂ ਕੋਈ ਸਰਕਾਰ ਨਹੀਂ ਆਈ ਗੀ। ਕੋਈ ਵੀ ਇਹ ਨਹੀਂ ਚਾਹੁੰਦੀ ਕਿ ਨਸ਼ਾ ਚੁੱਕਿਆ ਜਾਵੇ। ਆਪਾਂ ਤਾਂ ਇਹ ਬੇਨਤੀ ਕਰਦੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਨਸ਼ਾ ਦਾ ਜਿੰਨਾ ਵੀ ਕੰਟਰੋਲ ਹੁੰਦਾ ਕਰੋ। ਮੈਂ ਸਾਡੇ ਅਫਸਰਾਂ ਅੱਗੇ ਵੀ ਬੇਨਤੀ ਕਰਦੀ ਹਾਂ, ਸਾਰਿਆਂ ਅੱਗੇ, ਵੀ ਸਾਡੇ ਜੋ ਭੈਣ ਭਰਾ ਵੀ ਨੇ, ਸਾਡੀਆਂ ਭੈਣਾਂ ਵੀ ਨੇ, ਇਹ ਵੀ ਅਸੀਂ ਵੀ ਨਾਲ ਤੁਰਦੇ ਹਾਂ, ਤਿਆਰ ਹੁੰਦੇ ਹਾਂ। ਤੁਸੀਂ ਜਾ ਕੇ ਆਪਾਂ ਕੋਈ ਤੇ ਆਪਦਾ ਮੁੱਦਾ ਉਠਾਈਏ, ਕਿਤੇ ਸਾਹਿਬ ਦੇ ਜਾ ਕੇ ਦਫ਼ਤਰਾਂ 'ਚ ਬਹੀਏ ਵੀ ਸਾਡੇ ਬੱਚੇ ਬਚਾਓ, ਬੱਚੇ ਬਚਾਓ। ਅਸੀਂ ਤਾਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਚਾ ਲਓ, ਨਸ਼ਿਆਂ ਤੋਂ ਦੂਰ ਕਰਵਾ ਦਿਓ, ਜਿਵੇਂ ਵੀ ਹੋ ਸਕਦਾ। ਸਾਨੂੰ ਕੋਈ ਸਰਕਾਰ ਦੀ ਚੀਜ਼ ਦੀ ਲੋੜ ਨਹੀਂ ਹੈਗੀ। ਹਾਂਜੀ।
ਸਾਨੂੰ ਸਾਡੇ ਬੱਚਿਆਂ ਦੀ ਜ਼ਰੂਰਤ।
ਸਾਨੂੰ ਬੱਚਿਆਂ ਦੀ ਲੋੜ ਹੈ।
ਅੱਛਾ ਮਾਤਾ ਜੀ, ਅੱਜ ਤੁਹਾਡਾ ਬਹੁਤ ਕੀਮਤੀ ਸਮਾਂ ਜੋ ਤੁਸੀਂ ਸਾਨੂੰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਤੋਂ ਅੱਗੇ ਜਦੋਂ ਵੀ ਫੇਰ ਕਦੇ ਮੌਕਾ ਮਿਲਿਆ ਕਿਸੇ ਵਿਸ਼ੇ ਤੇ, ਤੁਹਾਡੀਆਂ ਸੇਵਾਵਾਂ ਜਿਹੜੀ ਰਹੇ ਆ, ਤੁਹਾਡੀ ਗੱਲਬਾਤ ਆ, ਉਹ ਆਪਾਂ ਲੋਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ।
ਇੱਕ ਮੈਂ ਹੋਰ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੀ ਸੀ।
ਹਾਂਜੀ, ਦੱਸੋ।
ਵੀ ਜਿੰਨਾ ਵੀ ਮੈਂ ਵੇਖਿਆ, ਲੋਕ ਕੋਈ ਚੰਗਾ ਮੁੱਦਾ ਉਠਾਉਂਦਾ, ਕੋਈ ਮੇਰਾ ਭੈਣ ਉਠਾਉਂਦੀ, ਕੋਈ ਮੇਰਾ ਭਰਾ ਉਠਾਉਂਦਾ, ਜੀ। ਉਹਦੇ 'ਚ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ ਗਾ। ਕਦੀ ਕਿਸੇ ਨੇ ਇਹ ਨਹੀਂ ਕਮੈਂਟ ਕਰਕੇ ਆਖਿਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆ। ਠੀਕ ਹੈ। ਇਹ ਮੈਨੂੰ ਬੜੇ ਚਿਰ ਦਾ ਦੁੱਖ ਵੀ ਹੈ ਤੇ ਮੈਨੂੰ ਹੈ ਵੀ ਆ ਵੀ ਕਿਸੇ ਨੇ ਕਦੀ ਇਹ ਗੱਲ ਨਹੀਂ ਕਹੀ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆ, ਤੁਸੀਂ ਭੈਣਾਂ ਜੇ ਸਾਡੀਆਂ, ਮਾਵਾਂ ਜੇ ਸਾਡੀਆਂ, ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ। ਜੇ ਕੋਈ, ਆਪਾਂ ਇਹ ਨਹੀਂ ਕਹਿੰਦੇ ਵੀ ਕਿਉਂ ਕਰਦੇ, ਉਹਨਾਂ ਦੀ ਮਰਜ਼ੀ ਆ, ਪਰ ਜੇ ਕੋਈ ਉਹੋ ਜਿਹੀ ਗੱਲਬਾਤ ਹੁੰਦੀ ਹੈ ਜਾਂ ਕੋਈ ਗੰਦ ਪਿੱਲ ਆਉਂਦਾ, ਉਹਨੂੰ ਭੱਜ ਕੇ ਕਮੈਂਟ ਕਰਦੇ ਆ, ਉਹ ਕਰ ਲਓ, ਆਹ ਕਰ ਲਓ, ਜਾਂ ਕਿਸੇ ਦੇ ਵਿਰੁੱਧ ਬੋਲ ਕੇ ਕਮੈਂਟ ਕਰਤੇ। ਆਪਾਂ ਇਹ ਨਹੀਂ ਚਾਹੁੰਦੇ, ਆਪਾਂ ਕਹਿੰਦੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ, ਜਿਹਦੇ ਨਾਲ ਤੁਸੀਂ ਜੁੜਨਾ ਚਾਹੁੰਦੇ ਹੋ, ਉਹਨਾਂ ਨੂੰ ਕਮ ਸੇ ਕਮ ਹੌਸਲਾ ਵਧਾਈ ਤਾਂ ਦਿਓ।
ਹੌਸਲਾ ਵਧਾਈ।
ਇੱਕ ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ। ਜੀ। ਕਿਸੇ ਨੇ ਮੈਸੇਜ ਨਹੀਂ ਕੀਤਾ ਵੀ ਚੱਲ।